ਹੁੰਦੀ ਵੀਰ ਜੀ ਹੈ। ਗਾਇਸ, ਲੱਗੇ ਆ ਇੱਕ tattoo ਬਣਾਉਣ ਲਈ ਤੇ ਬਾਕੀ ਕਸਟਮਰ ਆ ਗਏ ਆ ਤੇ ਅਪਾਇੰਟਮੈਂਟ ਹੈਗੀ ਆ ਉਹਨਾਂ ਦੀ ਸਵੇਰੇ ਅੱਜ ਤੜਕੇ 9 ਵਜੇ ਦੀ ਤੇ ਭਾਜੀ ਹੁਣੇ ਆ ਗਏ ਦੇ ਆ ਟਾਈਮ ਨਾਲ ਹੀ। ਤੇ ਮੈਂ ਵੀ ਸਟੈਂਸਿਲ ਰੈਡੀ ਕਰ ਰਿਹਾ ਤੇ ਫਿਲਹਾਲ ਮੈਂ ਭਾਈ ਨੂੰ ਪੁੱਛਿਆ, ਮੈਂ ਕਿਹਾ ਕੁਛ ਖਾਧਾ ਪੀਤਾ ਨਹੀਂ ਅਜੇ, ਘਰੋਂ ਕੁਛ ਖਾ ਕੇ ਆਏ ਹੋ ਜਾਂ ਨਹੀਂ? ਕਹਿੰਦੇ ਭਾਜੀ ਕੁਛ ਖਾਧੇ ਦਾ ਤਾਂ ਨਹੀਂ ਆ। ਮੈਂ ਕਿਹਾ ਬਾਈ ਫਿਰ ਇੱਦਾਂ ਕਰੋ, ਤੁਸੀਂ ਰੋਟੀ ਪਾਣੀ ਕੁਛ ਖਾਓ, ਬਾਹਰੋਂ ਭਾਵੇਂ ਕੁਛ ਖਾ ਲਓ, ਇੱਦਾਂ ਭੁੱਖੇ ਢਿੱਡ ਚੰਗਾ ਨਹੀਂ ਹੁੰਦਾ। ਕਈ ਵਾਰੀ ਮੈਂ ਕਈਆਂ ਨੂੰ ਚੱਕਰ ਚੁੱਕਰ ਆ ਜਾਂਦੇ ਹੁੰਦੇ ਆ, ਇੰਨਾ ਵੱਡਾ tattoo ਆ, ਟਾਈਮ ਲੱਗਦਾ। ਤੇ ਉਹ ਭਾਜੀ ਗਏ ਆ ਕੁਛ ਖਾਣ ਲਈ, ਉਨੀ ਦੇਰ ਦੇ ਵਿੱਚ ਆਪਾਂ ਸਟੈਂਸਿਲ ਰੈਡੀ ਕਰ ਦੇਣੀ ਆ ਤੇ 10-15 ਮਿੰਟ ਤੱਕ ਉਹਨਾਂ ਨੇ ਵੀ ਆ ਜਾਣਾ ਖਾ ਪੀ ਕੇ, ਫਿਰ ਆਪਾਂ ਕਰਦੇ ਆ tattoo ਸਟਾਰਟ। ਫਿਲਹਾਲ ਮੈਂ ਤੁਹਾਨੂੰ ਦਿਖਾਉਣਾ ਕਿ ਆਪਾਂ ਲੱਗੇ ਕੀ ਆ ਬਣਾਉਣ। ਤਾਂ ਗਾਇਸ, ਇਹ ਹੈਗਾ ਸਾਡਾ ਡਿਜ਼ਾਈਨ, ਲਾਈਨ ਹੈਗਾ, ਥੱਲੇ ਵੇਵੀ ਹੈਗਾ। ਉਸ ਮਤਲਬ ਇਹਦਾ ਕਨਸੈਪਟ ਇਹ ਆ ਲਾਈਨ ਦਾ ਕਿ ਇਹ ਲਾਈਨ ਆ ਸੋਟਾ ਪਾਣੀ 'ਚ ਮਤਲਬ ਖੜੋਤਾ ਹੋਇਆ ਤੇ ਇਹਨੂੰ ਆਪਣੇ ਆਪ ਨੂੰ ਇਹ ਫੀਲ ਹੋ ਰਿਹਾ ਕਿ ਮੈਂ ਬਹੁਤ ਵੱਡਾ, ਕਿ ਮੈਂ ਰਾਜਾ ਆ ਦੁਨੀਆ ਦਾ। ਤੇ ਇਹਦਾ ਇਹ ਕੰਸੈਪਟ ਆ ਬਾਂਹ ਦਾ ਕਿ ਮੈਂ ਆਪਣੇ ਆਪ ਨੂੰ ਵੱਡਾ ਮੰਨਾਂ, ਨਾ ਕਿ ਛੋਟਾ। ਜੇ ਇਹੀ ਪ੍ਰਿੰਟ ਆਪਾਂ ਉਲਟਾ ਬਣਾ ਲਈਏ, ਇਹਦਾ ਮੀਨਿੰਗ ਕੁਛ ਹੋਰ ਹੋ ਜਾਂਦਾ ਕਿ ਆਪਾਂ ਕਦੀ ਵੀ ਆਪਣੇ ਆਪ ਨੂੰ ਵੱਡਾ ਨਹੀਂ, ਮਤਲਬ ਆਪਣੇ ਆਪ 'ਤੇ ਮਾਣ ਨਹੀਂ ਹੋਣਾ ਚਾਹੀਦਾ, ਹਮੇਸ਼ਾ ਛੋਟਾ ਬਣ ਕੇ ਰਹੋ। ਮਤਲਬ ਬਹੁਤ ਵਧੀਆ ਕੰਸੈਪਟ ਆ, ਸੋਚਣ ਵਾਲੀ ਚੀਜ਼ ਆ ਬਸ। ਤੇ ਫਿਲਹਾਲ ਆਪਾਂ ਇੱਦਾਂ ਭਾਈ ਦੀ ਬਾਂਹ 'ਤੇ ਬਣਾਉਣਾ ਹੈ ਕਿ ਆਪਾਂ ਅੰਦਰੋਂ ਬਹੁਤ ਸਟਰੋਂਗ ਹੈਗੇ ਹਾਂ ਅਤੇ ਆਪਾਂ ਬਹੁਤ ਮਤਲਬ ਵੱਡੇ ਆ, ਦੁਨੀਆ 'ਤੇ ਰਾਜ ਕਰਨਾ ਆਪਾਂ। ਮਤਲਬ ਇਹ ਕੰਸੈਪਟ ਹੈਗਾ ਅਤੇ ਇਹ ਆਪਾਂ ਲੱਗੇ ਹਾਂ ਭਾਈ ਦੀ ਬਾਂਹ 'ਤੇ ਬਣਾਉਣ ਲਈ। ਭਾਈ ਨੇ ਬਹੁਤ ਟਾਈਮ ਲਗਾ ਕੇ ਇਹਨੂੰ ਚੂਜ਼ ਕੀਤਾ ਸੀਗਾ, ਬੋਲਦੇ ਕਿ ਮੈਨੂੰ ਕੁਛ ਯੂਨਾਈਕ ਜਿਹਾ ਚਾਹੀਦਾ ਸੀਗਾ ਜਿਹੜਾ ਕਿ ਘੱਟ ਬਣਾਇਆ ਹੋਏ ਲੋਕਾਂ ਨੇ, ਕੋਈ ਮੀਨਿੰਗਫੁੱਲ ਹੋਏ tattoo ਦਾ। ਅਤੇ ਇਹ ਭਾਜੀ ਨੂੰ ਆਪਾਂ ਕੱਲ੍ਹ ਸਿਲੈਕਟ ਕੀਤਾ ਸੀਗਾ, ਭਾਈ ਨੇ ਅਪੋਇੰਟਮੈਂਟ ਲੈ ਲਈ ਸੀ ਅਤੇ ਅੱਜ ਭਾਜੀ ਆ ਗਿਆ ਸਵੇਰੇ ਸਵੇਰੇ tattoo ਕਰਵਾਉਣ ਲਈ। ਬਾਕੀ ਕਰਦੇ ਆ ਸਟੈਂਸੀ ਰੈਡੀ, ਭਾਜੀ ਜਿਹੜੇ ਖਾ ਪੀ ਕੇ ਆਉਂਦੇ ਆ, ਫਿਰ ਕਰਦੇ ਆ tattoo ਸਟਾਰਟ, ਫਿਰ ਤੁਹਾਨੂੰ ਮਿਲਦੇ ਆ ਅਤੇ ਨਾਲ ਹੀ ਮਿਲਾਉਂਦੇ ਆ ਉਹਨਾਂ ਨਾਲ, ਕਸਟਮਰ ਨਾਲ। ਚੰਗਾ, ਮਿਲਦਾ ਥੋੜ੍ਹੀ ਦੇਰ ਤੱਕ।
ਇਹ ਸਾਰਾ ਬਲੈਕ ਨਹੀਂ ਬਣੂਗਾ ਨਾ, ਤੇ ਵਿੱਚ ਵਾਈਟ ਵੀ ਆਊ।
ਕਰਾਂਗੇ ਥੋੜ੍ਹਾ Colour add.
ਹਾਂ। ਘੈਂਟ ਜਿਹਾ ਬਣਾ ਦੀ ਵੀ ਤੇਰੇ ਕਸਟਮਰਾਂ ਦੀ ਲਾਈਨ ਨਾ ਟੁੱਟੇ ਬਾਅਦ ਚ।
ਭਾਜੀ ਵਧੀਆ ਹੀ ਬਣਨ ਡਿਆ, ਤਾਂ ਹੀ ਤੇ ਕਿਰਪਾ ਹੀ ਆ ਮਾਲਕ ਦੀ। ਬਾਂਹ ਸਿੱਧੀ ਰੱਖਿਓ ਇੱਕ ਮਿੰਟ, ਬਿਲਕੁਲ ਸਿੱਧੀ, ਹਿਲਾਉਣਾ ਨਹੀਂ, 2 ਮਿੰਟ ਲਈ ਹਿਲਾਇਓ ਨਾ।
ਦੱਸ ਦੀ ਮੈਨੂੰ, ਦੱਸ ਦੀ ਵੀ ਸਿੱਧੀ ਹੈ ਕਿ ਨਹੀਂ।
ਭਾਜੀ ਘਰ ਚੱਲ ਗਏ?
ਨਾ ਨਾ, ਉਹ ਗੱਡੀ ਨੂੰ ਲਾਈਟਾਂ ਜਿਹੀਆਂ ਲਾਉਣੀਆਂ ਸੀ ਵੀਲਾਂ ਤੇ।
ਕਿਹੜੀ ਗੱਡੀ?
ਥਾਰ ਨੂੰ।
ਤੇ ਇੱਥੋਂ?
ਆਹ ਬਾਈਪਾਸ ਦੇ ਕੋਲੇ ਬਾਬਾ ਹਜ਼ਾਰਾ ਸਿੰਘ ਵਾਲੇ ਨਹੀਂ ਪਤਾ?
ਸਹੀ ਆ ਤੇ ਬਟਾਲੇ ਰੋਡ ਤੇ।
ਹਾਂ ਹਾਂ, ਬੱਬਰੀ ਤੋਂ ਪੁਲ ਤੋਂ ਥੱਲੇ ਹੰਡਾਈ ਵਾਲਿਆਂ ਦੇ ਸਾਹਮਣੇ ਰੋਡ ਕਰਾਉਂਦੇ ਆਪਣੇ ਹੱਥ ਦੇ।
ਹੂੰ, ਠੀਕ ਆ, ਠੀਕ ਆ। ਥਾਰ ਕਿਹੜਾ ਮਾਡਲ ਆ?
ਐਤਕੀ ਲਈ ਆ।
ਹੁਣ ਲਈ ਆ? ਕਿੰਨੇ ਚ ਪਈ?
17.5।
ਸਹੀ ਆ ਫਿਰ ਤੇ।
ਜਨਵਰੀ 'ਚ ਲਈ ਆ ਇਹ।
ਕਲਰ ਉਹੀ ਜਿਹੜਾ ਚੱਲਣ ਡਿਆ ਜ਼ਿਆਦਾ।
ਬਲੈਕ।
ਇੱਕ ਹੋਰ ਨਵੀਂ ਆਈ ਗੱਡੀ ਯਾਰ ਜਿਮਨੀ ਹੈਨੀ?
ਜਿਮਨੀ ਕਿੱਥੋਂ ਮੁਕਾਬਲਾ ਕਰ ਲੂਗਾ?
ਪਰ ਥਾਰ ਥਾਰ ਹੀ ਆ ਭੈਣ ਚ।
ਮੈਂ ਹੁਣ ਉੱਧਰ ਸੇ
ਕਿੰਨੀ ਐਵਰੇਜ ਦੇਣ ਦੀ ਭਾਜੀ ਸ਼ਹਿਰ ਚ?
16 ਕੁ ਦੀ ਸ਼ਹਿਰ 'ਚ ਦਿੰਦੀ ਆ, ਤੇ ਜੇ ਹਾਈਵੇ ਤੇ ਚਲਾਈਏ ਉੱਥੇ 17 ਕੁ ਦੀ ਹੋ ਜਾਂਦੀ ਆ।
ਅੱਛਾ। ਗਏ ਕਦੀ ਦੂਰ ਲੈ ਕੇ ਕਿਤੇ ਘੁੰਮਣ ਘਾਮਣ?
ਹਾਂ, ਸ਼ਿਮਲੇ ਗਏ ਸੀ ਹੁਣ।
ਅੱਛਾ।
ਹਜੇ ਆ ਅਸੀਂ ਆਏ ਹਾਂ ਜਿੱਦਣ ਤੇਰੇ ਕੋਲ ਆਏ ਆ।
ਹਾਂਜੀ।
ਕੱਲ੍ਹ ਪਰਸੋਂ ਆਏ ਸੀ ਨਾ?
ਹਾਂ।
ਆਹੋ, ਉੱਦਣ ਉੱਥੇ ਹੀ ਆਏ ਸੀ ਸਿੱਧੇ। ਇਹ ਸਾਲੀ ਪਹਾੜਾਂ 'ਤੇ ਜਾਂਦੀ ਆ ਸਾਲੀ ਉੱਡਦੀ।
ਪਹਾੜਾਂ 'ਚ ਸੋਕਦੇ ਜਾਂਦੀ ਹੋਣੀ ਭੈਣ ਦੀ। ਤੁਹਾਨੂੰ ਨਹੀਂ ਪਤਾ ਕੀ ਗੱਲ ਆ, ਕਿਹਨੂੰ ਨਹੀਂ ਪਤਾ tattoo ਬਣਾਉਣ ਦਾ?
ਮੈਨੂੰ ਤਾਂ ਨਹੀਂ ਪਤਾ। ਮਾਤਾ ਬਹੁਤ ਹੀ ਹੁੰਦੀ ਸਾਲੀ।
ਉਹ ਬਣ ਹੀ ਗਿਆ ਜਿੱਲੇ, ਬਾਅਦ ਚ ਕੀ ਕਹਿਣਾ,
ਫਿਰ ਕੀ ਕਹਿਣਾ, ਕੀ ਕਹਿਣਾ।
ਬਸ ਸੁਣ ਲਿਓ ਦੋ ਚਾਰ, ਹੋਰ ਕੀ ਹੈ।
ਹੈਂ?
50।
50,000 ਨਹੀਂ ਯਾਰ।
ਹੂੰ। ਸੋਹਣ ਲੱਗੀ।
ਕਿੰਨੇ ਮੈਗਾ ਪਿਕਸਲ?
23, 23 ਹੈ, 27 ਹੈ।
ਉਹ ਲਾ ਦੇ ਗਾਣਾ ਗੋਲ ਚੌਂਕਾਂ ਤੇ।
ਹਾਂਜੀ।
ਉਹ ਗੱਲ ਲਾ ਦੇ ਗਾਣਾ।
ਕਿਹੜਾ ਗਾਣਾ?
ਗੋਲ ਗੋਲ ਚੌਂਕਾਂ ਤੇ ਤੇਲ ਫੂਕਦੇ ਮਿਲ ਜਾਣੇ।
ਪੀੜ ਨੇ ਇੰਨੀ ਅੱਤ ਕਰਾਈ ਵੀ ਮੈਨੂੰ ਭੈਣ ਚੋਦ ਯਾਦ ਹੀ ਭੁੱਲ ਗਈ।
ਯਾਰ ਹੋਰ ਵੀ ਬਣਾਉਣੇ। ਉਹ ਲੱਗੇ ਪਈ ਡੇਟ ਵੇਲੋ ਵੀ।
Tattoo ਸਾਡਾ ਹੋ ਗਿਆ ਕੰਪਲੀਟ, ਬਾਕੀ ਤੁਸੀਂ ਦੇਖ ਲਿਆ ਹੋਏਗਾ। ਤੇ ਭਾਜੀ ਕਿੱਦਾਂ ਦਾ ਬਣਿਆ?
ਬਹੁਤ ਵਧੀਆ ਬਾਈ ਨੇ ਕੰਮ ਕੀਤਾ, ਸਿਰਾ ਕਰਾਤਾ ਬਾਈ ਨੇ।
ਸਹੀ ਆ,
ਅੱਤ ਕਰਾਈ ਆ ਪੂਰੀ।
Thank you ਭਾਜੀ।
ਮੈਂ ਵਾਲ ਨਹੀਂ ਕਰਾਉਣਾ ਨਹੀਂ, ਅੰਮ੍ਰਿਤ ਛਕਿਆ।
ਬਾਲ ਨਹੀਂ ਕੱਟਣਾ?
ਅੰਮ੍ਰਿਤ ਛਕਿਆ ਭਾਜੀ ਨੇ।
ਅੱਧੇ ਬਣਾ ਦੇ, ਬਣ ਜਾਣਾ ਅੱਧੇ।
ਹਾਂਜੀ ਬਸ।
ਬਾਂਹ ਨਾ ਮਤਲਬ ਖਿੱਚਣੀ ਨਹੀਂ ਹੈਗੀ, ਜੇ ਦਰਦ ਹੋਏਗੀ ਮੈਨੂੰ ਆਵਾਜ਼ ਦੇ ਦਿਓ, ਮੈਂ ਰੁਕ ਜਾਵਾਂਗਾ। ਇੰਨੀ ਦਰਦ ਹੋਣੀ ਹੈ ਉਸਤਾਦ ਜੀ।
ਹੁੰਦੀ ਵੀਰ ਜੀ ਹੈ
ਹੋਈ ਆ ਫੜਿਓ ਦਰਦ ਮੰਮਾ
ਉਹਦੇ ਨਾਲ ਨਹੀਂ ਦਰਦ ਜਿਹਨੇ ਨਿਸ਼ਾਨ ਪਈ ਹੈ।
ਠੀਕ ਹੈ, ਸ਼ੀਸ਼ੇ 'ਚ ਵੇਖ ਲਓ।
ਬਾਹਰ ਨਹੀਂ ਹਿਲਦੀ, ਜੋ ਮਰਜ਼ੀ ਕਰੀ ਜਾਵੇ।
ਭਾਈ ਬਾਹ ਬੁੱਕੂ ਨਾ ਛੱਡ ਕੇ ਆਏ, ਹੋਰ ਕੋਈ ਟੈਨਸ਼ਨ ਨਹੀਂ। ਬਹਿ ਜਾਓ ਭਾਈ ਕਿੱਥੇ ਬੈਠਾ?
ਭਾਜੀ ਲਾਓ ਨਾ, ਇਹ ਬਾਂਹ ਚੱਕ ਲਓ ਹੁਣ, ਇਹ ਪਹਾੜ ਪਾਣ ਲਓ ਹਿੱਲਣ ਦੀ। ਉਹਦੇ ਵੱਲ ਵੇਖਦੇ ਰਹੋ ਤੁਸੀਂ, ਇੱਧਰ ਮਜ਼ੇ ਲਓ।
ਹਾਂਜੀ ਵੀਰ ਜੀ। ਉਹ ਸਾਲਿਆ ਇੱਦਾਂ ਦੇ ਮੂੰਹ ਨਾ ਬਣਾ।
ਸਾਲਾ ਕਰੰਟ ਪੈਣ ਡਿਆ, ਕਰੰਟ ਪੈਂਦਾ ਈ।
ਆਹ ਸਾਡੇ ਤੇ ਬਣਾਇਆ ਨਹੀਂ।
ਕੀ ਬਣੀ ਦੀ ਆ?
ਹਾਂ। ਯਾਰ ਸਾਲਿਆ ਬੈਲਜੀਅਮ ਦੇ ਲਾਗੇ ਆਇਆ।
ਬਣੀ ਦੀ ਕਿਉਂ ਨਹੀਂ?
ਕਿੰਨਾ ਟਾਈਮ ਲਾਉਂਗਾ ਯਾਰ?
ਜਿੰਨਾ ਕੁ ਉਹਨੂੰ ਲੱਗਿਆ ਭਾਜੀ।
ਬਾਬੇ ਲਾ ਗੋਲ ਗੱਪੇ ਖਾਦੇ ਜਾ ਕੇ ਤੇ ਭਾਣੇ ਬਣਾਤਾ। ਉਹ ਹਜੇ ਵੀ ਨੀ ਭਾ ਵੇਲਾ ਆ। ਹੋ ਗਿਆ ਵੀ। ਹੋ ਗਿਆ।
ਪੈਸੇ ਆ ਗਏ ਜਿਆਦੀ ਓਏ ਕਰ ਯਾਰ।
ਤੈਨੂੰ ਵਾਲੇ ਵੀ ਆ ਗਏ ਆ।
ਪਿੱਛੇ ਹੋ ਜਾਓ ਮਾੜਾ ਜਿਹਾ ਵੀ।
ਨਹੀਂ ਨਹੀਂ, ਤੈਨੂੰ ਫੋਨ ਲਾ ਯਾਰ,
ਤੈਨੂੰ ਨੂੰ ਫੋਨ ਲਾ।
ਆਹ ਬਾਂਹ ਚੁੱਕ ਲਓ।
ਹਾਂ ਯਾਰ, ਦਰਦ ਘੱਟ ਕਰੀ।
ਫੋਨ ਲਾ ਜਲਦੀ ਕਰ।
ਯਾਰ ਮੈਨੂੰ ਰੋਣਾ ਜਿਹਾ ਕਿਉਂ ਆਉਂਦਿਆ?
ਕੀ ਹੁਣ ਗਲਤੀ ਹੋ ਗਈ ਕੋਈ?
ਗਲਤੀ ਦੀ ਗੱਲ ਯਾਰ ਨਹੀਂ ਹੋਈ।
ਓਏ
ਤੈਨੂੰ ਵੀਰ ਕੇ ਤੈਨੂੰ ਭੈਣ
ਬਾ ਕੜਾ ਇੱਥੇ ਹੀ ਬਣਦਾ ਨਾ।
ਤੈਨੂੰ ਵੀਰ,
ਸਾਲਾ ਮੇਰਾ।
ਜਿੱਥੇ ਮਰਜ਼ੀ ਬਣ ਜਾਂਦਾ, ਕੋਈ ਬਾਹਰ ਨਹੀਂ ਬਣ ਜਾਂਦਾ।
ਤੈਨੂੰ ਉਹ ਭੈਂਗਾ ਲਿਖਿਆ ਸਾਰੇ ਮੇਰਾ ਬਲੋਚ ਪਾ ਲਿਆ, ਮੈਂ ਤੈਨੂੰ ਵੀਰ ਲਿਖਦਾ। ਇੱਕ ਮਿੰਟ ਤੁਸੀਂ ਮੈਨੂੰ ਬਣਾ ਲੈਂਦੇ ਪਹਿਲਾਂ ਇੱਕ ਸਨੈਪ।
ਇੱਕ ਮਿੰਟ ਖਲੋ ਜਾ।
ਹੋ ਗਿਆ, ਹੋ ਗਿਆ।
ਹੋ ਗਿਆ।
ਹੋਰ ਨਹੀਂ ਯਾਰ, ਫੋਨ ਹੀ ਫੜਾ ਤੂੰ ਬਸ। ਨਹੀਂ, ਮੂੰਹ ਨਹੀਂ।
ਹਾਂਜੀ ਦੋਸਤੋ, ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਜੇ ਵਧੀਆ ਲੱਗੀ ਹੋਈ ਵੀਡੀਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰਿਆਂ ਨੇ। ਤੇ ਬਾਕੀ ਇਹ ਵੀਡੀਓ ਹੁਣ ਮੈਂ ਨੈਕਸਟ ਡੇ ਸ਼ੂਟ ਕਰ ਰਿਹਾ। ਕੱਲ੍ਹ ਇੰਨਾ ਜ਼ਿਆਦਾ ਬਿਜੀ ਸੀਗਾ ਨਾ, 1% ਕੈਮਰਾ ਚਲਾਉਣ ਦਾ ਟਾਈਮ ਨਹੀਂ ਲੱਗਾ। ਥੋੜ੍ਹੇ ਬਹੁਤੇ ਮਤਲਬ ਸ਼ੋਟ ਲਏ ਸੀ, ਥੋੜ੍ਹੀ ਬਹੁਤੀ ਵੀਡੀਓ ਬਣਾਈ ਸੀਗੀ, ਉਹ ਤੁਸੀਂ ਦੇਖ ਲਈਆਂ ਕਿ ਕੱਲ੍ਹ ਕਿੰਨਾ ਰਸ ਪਿਆ ਸੀਗਾ। ਤੇ ਬਾਕੀ ਇਹ ਬਲੌਗ the and ਕਰ ਦਿੰਦੇ ਆਪਾਂ। ਮਿਲਦਾ ਤੁਹਾਨੂੰ ਇੱਕ ਨਵੀਂ ਵੀਡੀਓ 'ਚ ਕੱਲ੍ਹ। ਚੰਗਾ ਫਿਰ ਦੋਸਤੋ, ਲਵ you, take care, ਖਿਆਲ ਰੱਖਿਓ ਸਾਰਿਆਂ ਨੇ ਆਪਣਾ ਆਪਣਾ। Bye bye.